ਸਿੱਖੀ ਸਰੂਪ ਕਦੋਂ ਤੋਂ ਧਾਰਨ ਕਰ ਲਿਆ ਸੀ, ਕਿੰਨੇ ਸਾਲ ਦੀ ਉਮਰ?
ਸਿੱਖੀ ਸਰੂਪ ਤਾਂ ਵੇਖੋ ਜੀ, ਸਾਡਾ ਸਿੱਖਾਂ ਦਾ ਜੋ ਬਚਪਨ ਤੋਂ ਹੀ ਸਿੱਖੀ ਸਰੂਪ ਆ। ਅਸੀਂ ਬਚਪਨ ਤੋਂ ਹੀ ਮਤਲਬ ਤਿਆਰ ਬਰ ਤਿਆਰ ਇੱਦਾਂ ਹੀ ਆ। ਜੋ ਸਾਡਾ ਇਹ ਪਰਿਵਾਰ ਆ, ਨਿਹੰਗ ਸਿੰਘ ਹੀ ਆ, ਟੋਟਲ ਹੀ ਆ, ਜੋ ਕਿ ਸਾਡਾ ਕਾਫੀ ਛੇ ਛੇ ਸੱਤ ਪੀੜ੍ਹੀਆਂ ਆ ਸਾਡੀਆਂ ਜੋ ਪੁਰਾ- ਪੁਰਾਤਨ ਨਿਹੰਗ ਸਿੰਘ ਚੱਲਦੀਆਂ ਆ ਰਹੀਆਂ।
ਘਰ ਆ ਜਿਹੜਾ ਇਸ ਖਾਲਸਾਈ ਬਾਣੇ ਦੇ ਵਿੱਚ ਲੋਕ ਤੁਹਾਨੂੰ ਦਿੰਦੇ ਨੇ, ਜਿਹੜੇ ਬੱਸ ਦੇ ਵਿੱਚ ਸਫ਼ਰ ਕਰਦੇ ਨੇ ਜਦੋਂ ਦਿੱਲੀ ਨੂੰ ਜਾਂਦੇ ਹੋ ਖਾਸ ਕਰਕੇ?
ਸਤਿਕਾਰ ਤਾਂ ਵੇਖੋ ਬਾਬਾ ਜੀ ਬਹੁਤ ਜ਼ਿਆਦਾ ਆ। ਜੋ ਦਸਵੇਂ ਪਾਤਸ਼ਾਹ ਜੀ ਦਾ ਬਾਣਾ ਆ, ਇਹਨੂੰ ਨਮੋ ਮਤਲਬ ਝੁਕਦੇ ਹੀ ਆ, ਨਮਸਤੇ ਨਮਸਤੇ ਸਾਰੇ ਦਸਵੇਂ ਪਾਤਸ਼ਾਹ ਜੀ ਦੇ ਬਾਣੇ ਨੂੰ ਸਾਰੇ ਝੁਕਦੇ ਹੀ ਆ, ਬਹੁਤ ਵਧੀਆ ਲੱਗਦਾ ਹੈ। ਕੁਛ ਕਿਸੇ ਨੇ ਕਿੰਤੂ ਪਰੰਤੂ ਕੋਈ ਕੀਤਾ ਹੀ ਨਹੀਂ ਕਿ ਤੁਸੀਂ ਬਾਣੇ 'ਚ ਜੋ ਚਾਹੇ ਤੁਸੀਂ ਦਸਤਾਰ ਹੈ, ਤੁਸੀਂ ਚਾਹੇ ਕੋਈ ਦੂਜੀ ਪੱਗ ਬੰਨੋ ਆਪਣੇ, ਪਰ ਨਹੀਂ ਜੀ, ਗੋਲ ਆਪਣਾ ਗੁਰਮੁਖੀ ਦਮਾਲਾ ਚਲਾਉਂਦੇ ਆਏ ਸ਼ੁਰੂ ਤੋਂ, ਗੁਰਮੁਖੀ ਦਮਾਲਾ ਚਲਾਉਂਦੇ ਰਵਾਂਗੇ ਲਾਸਟ ਤੱਕ। ਪਹਿਲਾ ਦਿਨ ਇੱਦਾਂ ਦਾ ਕਿ ਉਹ ਮ- ਯਕੀਨ ਨਹੀਂ ਕਰਦੇ ਕਿ ਨਿਹੰਗ ਸਿੰਘ ਵੀ ਮਤਲਬ ਇੱਕ ਸਰਕਾਰੀ ਜੋਬ ਦੇ ਵਿੱਚ ਡਰਾਈਵਰੀ ਕਰਨ ਦੇ ਆ। ਮਤਲਬ ਉਹਨਾਂ ਨੂੰ ਦੱਸੀਏ ਤਾਂ ਉਹ ਕਹਿੰਦੇ ਨਹੀਂ, ਤੁਸੀਂ ਮਤਲਬ ਡਰਾਈਵਰ ਨਹੀਂ ਹੋ ਸਕਦੇ।
ਤੇ ਕਿੰਨੇ ਵਜੇ ਫਿਰ ਉੱਠਦੇ ਹੋ, ਕਿੰਨੇ ਕੁ ਵਜੇ ਤਿਆਰੀ ਸ਼ੁਰੂ ਹੋ ਜਾਂਦੀ ਹੈ ਡਿਊਟੀ ਤੇ ਆਉਣ ਦੀ?
ਸਵੇਰੇ ਬਾਬਾ ਜੀ ਅੱਜ ਤੜਕੇ ਅ, ਆਪਣਾ ਅੰਮ੍ਰਿਤ ਵੇਲੇ ਤਿੰਨ ਵਜੇ ਤੋਂ, ਤਿੰਨ ਵਜੇ ਦਾ ਅਲਾਰਮ ਵੱਜ ਗਿਆ, ਤਿੰਨ ਵਜੇ ਉੱਠ ਕੇ ਇਸ਼ਨਾਨ ਪਾਣੀ ਕਰਕੇ ਘੰਟੇ ਡੇਢ ਦੇ ਵਿੱਚ ਤਿਆਰ ਬਰ ਤਿਆਰ ਹੋ ਕੇ ਫਿਰ ਮਹਾਰਾਜ ਦੇ ਦਰਸ਼ਨ ਕਰਕੇ ਆਏ ਗੁਰੂ ਘਰ ਤੋਂ। ਦਸ ਮਿੰਟ ਉੱਥੇ ਬਹਿ ਕੇ ਜੋ ਆਪਣਾ ਆਹ ਸਾ- ਬਾਣੀ ਤੇ ਸਾਡੀ ਆ ਵੀ ਚੱਲਦੇ ਫਿਰਦਿਆਂ ਹੀ ਪਹਿਰਾ ਕਰਨਾ ਪੈਂਦਾ ਆ। ਤੇ ਫਿਰ ਉਹ ਮਹਾਰਾਜ ਦੇ ਉੱਥੋਂ ਤੁਰ ਪਏ ਆਪਾਂ ਘਰੋਂ ਕੋਈ ਪੰਜ ਪੰਜ ਵਜੇ ਤੁਰੇ ਹਾਂ, ਅੱਧੇ ਘੰਟੇ 'ਚ ਗਾੜੀ ਆ ਗਏ ਸਾਢੇ ਪੰਜ ਵਜੇ ਤੋਂ। ਠੀਕ ਹੈ, ਮੈਨੂੰ ਨਹੀਂ ਜਾਣਦੇ, ਦਸਵੇਂ ਪਾਤਸ਼ਾਹ ਜੀ ਦੇ ਬਾਣੇ ਨੂੰ ਜਾਣਦੇ ਆ, ਇਹਨੂੰ ਸਤਿਕਾਰ ਕਰਦੇ ਆ, ਇਹਨਾਂ ਨੂੰ ਮ- ਮਤਲਬ ਝੁਕਦੇ ਆ, ਸਾਰੇ ਪ੍ਰੇਮ ਕਰਦੇ। ਕੋਈ ਇੱਦਾਂ ਦਾ ਨਹੀਂ ਹੈ ਕਿ ਵਿਤਕਰਾ ਨਹੀਂ ਕੋਈ ਵੀ ਹੈਗਾ, ਭਾਵੇਂ ਕੋਈ ਮੁਸਲਮਾਨ ਆ, ਭਾਵੇਂ ਕੋਈ ਈਸਾਈ ਆ, ਭਾਵੇਂ ਕੋਈ ਸਿੱਖ ਆ, ਸਾਰੇ ਪ੍ਰੇਮ ਕਰਦੇ ਆ ਜੀ, ਬਹੁਤ ਪ੍ਰੇਮ ਕਰਦੇ ਆ। ਜਥੇਬੰਦੀ ਦੇ ਨਾਲ ਵੀ ਜੁੜੇ ਆ ਤੇ ਕਿਰਤ ਵੀ ਕਰ ਰਹੇ ਆ ਜੀ, ਕਿਰਤ ਵੀ ਕਰ ਰਹੇ ਆ। ਜੋ ਗੁਰੂ ਨਾਨਕ ਪਾਤਸ਼ਾਹ ਕਹਿ ਕੇ ਗਏ ਵੀ ਕਿਰਤ ਵੀ ਸਿੱਖ ਨੇ ਕਰਨੀ ਆ, ਉਹ ਵੀ ਕਰੀ।
ਕਿਸੇ ਖਾਸ ਜਿਸ ਤਰ੍ਹਾਂ ਐਸਜੀਪੀਸੀ ਨੇ ਜਾਂ ਕਿਸੇ ਸਿੱਖ ਜਥੇਬੰਦੀ ਨੇ, ਤੁਸੀਂ ਸਿੱਖੀ ਨੂੰ ਵੀ ਪ੍ਰਮੋਟ ਕਰ ਰਹੇ ਹੋ, ਕਿਰਤ ਵੀ ਕਰ ਰਹੇ ਹੋ, ਹਨਾ, ਆਪਣੀ ਡਿਊਟੀ ਨਿਭਾ ਰਹੇ ਹੋ ਤਨਦੇਹੀ ਦੇ ਨਾਲ, ਕੋਈ ਮਾਣ ਸਤਿਕਾਰ, ਕੋਈ ਸਨਮਾਨ ਮਿਲਿਆ ਅੱਜ ਤੱਕ ਵੱਡੇ ਤੌਰ ਤੇ ਕੋਈ?
ਨਹੀਂ, ਇੱਦਾਂ ਦਾ ਨਹੀਂ ਜੀ ਕੋਈ ਮਿਲਿਆ।
ਜਾਂ ਸਰਕਾਰ ਵੱਲੋਂ ਮਿਲਿਆ ਵੀ ਇਹਨਾਂ ਨੇ ਸਿੱਖੀ ਨੂੰ ਪ੍ਰਮੋਟ ਕੀਤਾ ਨਾਲ ਨਾਲ?
ਸਰਕਾਰ ਵੱਲੋਂ ਵੈਸੇ ਤੇ ਅਫਸਰਸ਼ਾਹੀ ਜਿਹੜੇ ਆ ਉਹਦਾ ਆਪਾਂ ਨੂੰ ਪ੍ਰੇਮ ਕਰਦੇ ਰਹਿੰਦੇ ਆ, ਅਵਾਰਡ ਨਹੀਂ ਉਹ ਨਹੀਂ ਦਿੱਤਾ।
ਅਵਾਰਡ ਨਹੀਂ ਦਿੱਤਾ।
ਚਲੋ ਕੋਈ ਨਹੀਂ, ਵਾਕਿਆ ਸਾਡੇ ਕੋਲ ਰਾਜ ਭਾਗ ਸਾਰਾ ਕੁਛ ਆ, ਕੋਈ ਇੱਦਾਂ ਦਾ ਮਨ ਦੇ ਵਿੱਚ ਹੈ ਨਹੀਂ ਇੱਛਾ ਕਿ ਸਾਨੂੰ, ਪਰ ਆਪਾਂ ਇਹ ਆ ਵੀ ਗੁਰੂ ਦੇ ਸਿੱਖ ਹੋ ਕੇ ਤਿਆਰ ਬਰ ਤਿਆਰ ਚੌਵੀ ਘੰਟੇ ਇੱਦਾਂ ਹੀ ਰਹੀਦਾ ਮਾਂ।
ਅੱਜ ਅਸੀਂ ਤੁਹਾਨੂੰ ਅਜਿਹੇ ਨਿਹੰਗ ਸਿੰਘ ਦੇ ਨਾਲ ਮਿਲਾਉਣ ਜਾ ਰਹੇ ਹਾਂ ਜੋ ਕਿ ਪੰਜਾਬ ਰੋਡਵੇਜ਼ ਦੇ ਵਿੱਚ ਬੱਸ ਚਲਾਉਂਦੇ ਨੇ, ਡਰਾਈਵਰੀ ਕਰਦੇ ਨੇ। ਨਾਲ ਨਾਲ ਇਹਨਾਂ ਨੇ ਸਿੱਖੀ ਸਰੂਪ ਵੀ ਉਸੇ ਤਰ੍ਹਾਂ ਬਰਕਰਾਰ ਰੱਖਿਆ, ਸ਼ਸਤਰ ਵੀ ਉਸੇ ਤਰ੍ਹਾਂ ਰੱਖੇ ਹੋਏ ਨੇ। ਤਾਂ ਨਿਹੰਗ ਸਿੰਘਾਂ ਦਾ ਬਾਣਾ ਵੀ ਉਸੇ ਤਰ੍ਹਾਂ ਧਾਰਨ ਕੀਤਾ ਹੋਇਆ। ਜਤਿੰਦਰ ਸਿੰਘ ਇਹਨਾਂ ਦਾ ਨਾਮ ਆ, ਬਟਾਲੇ ਦੇ ਰਹਿਣ ਵਾਲੇ ਨੇ। ਬਟਾਲੇ ਤੋਂ ਦਿੱਲੀ ਨੂੰ ਇਹਨਾਂ ਦੀ ਬੱਸ ਚੱਲਦੀ ਆ। ਅੱਜ ਕੁਦਰਤੀ ਹੀ ਚੰਡੀਗੜ੍ਹ ਵਾਲੇ ਰੂਟ ਤੇ ਆਏ ਹੋਏ ਸੀ, ਤਾਂ ਗੱਲਬਾਤ ਕਰਦੇ ਹਾਂ ਕਿ ਇਹਨਾਂ ਨੇ ਪੂਰੀ ਜਿਹੜੇ ਬਾਣੇ ਨੂੰ ਕਿਸ ਤਰ੍ਹਾਂ ਬਰਕਰਾਰ ਰੱਖਿਆ। ਕਈ ਲੋਕ ਡਰਾਈਵਰੀ ਲੈਣ ਵਾਲੇ ਜਿਹੜੇ ਡਰਾਈਵਰ ਲੋਕ ਨੇ, ਉਹਨਾਂ ਤੇ ਕਿੰਤੂ ਪਰੰਤੂ ਵੀ ਕਰਦੇ ਨੇ ਕਿ ਉਹ ਨਸ਼ੇ ਕਰਨ ਦੇ ਆਦੀ ਹੁੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਜੀ ਆਪਣਾ ਜ਼ਿਲ੍ਹਾ ਮੇਰਾ ਗੁਰਦਾਸਪੁਰ ਆ ਤੇ ਨਗਰ ਆਪਣਾ ਪਿੰਡ ਹੈਗਾ ਰੌੜ ਖਹਿਰਾ ਤੇ ਡਿਸਟ੍ਰਿਕਟ ਆਪਣਾ ਗੁਰਦਾਸਪੁਰ ਆ। ਇਹ ਭਾਗੋਵਾਲ ਖਾਨੋਵਾਲ ਦੇ ਕੋਲ ਆ ਨਗਰ ਆਪਣਾ ਰੌੜ ਖਹਿਰਾ ਜੀ।
ਜਿਹੜੀ ਬੱਸ ਦੇ ਤੁਸੀਂ ਚਲਾਉਣ ਲੱਗੇ ਹੋ, ਕਦੋਂ ਤੁਹਾਡੀ ਭਰਤੀ ਹੁੰਦੀ ਆ ਪੰਜਾਬ ਰੋਡਵੇਜ਼ ਦੇ ਵਿੱਚ? ਕਿੰਨੇ ਸਾਲ ਦੀ ਉਮਰ ਸੀ?
ਮੈਂ ਜੀ ਮੈਂ ਜੀ ਆਪਣਾ ਦੋ ਹਜ਼ਾਰ ਚੌਦਾਂ ਤੋਂ ਇਹ ਪੰਜਾਬ ਰੋਡਵੇਜ ਦੇ ਵਿੱਚ ਜਲੰਧਰ ਨੰਬਰ ਇੱਕ ਨੰਬਰ ਡਿਪੂ ਆ, ਉਹਦੇ ਵਿੱਚ ਜੋਬ ਕਰ ਰਿਹਾ ਤੇ ਉਹ ਦੋ ਹਜ਼ਾਰ ਚੌਦਾਂ ਤੋਂ ਮੈਂ ਡਿਊਟੀ ਕਰ ਰਿਹਾ ਜੀ ਲਗਾਤਾਰ ਜੀ।
ਤੇ ਕਿੱਥੇ ਤੋਂ ਕਿੱਥੇ ਬੱਸ ਚੱਲਦੀ ਤੁਹਾਡੀ ਹੁਣ?
ਮੇਰੀ ਜੀ ਆਪਣਾ ਬਟਾਲੇ ਤੋਂ ਆਪਾਂ ਚੱਲਦੇ ਹਾਂ ਦਿੱਲੀ, ਦਿੱਲੀ ਤੋਂ ਬਟਾਲਾ ਆ ਜੀ। ਤੇ ਕਈ ਵਾਰ ਕਿਤੇ ਇੱਧਰ ਉੱਧਰ ਵੀ, ਜਿੱਦਾਂ ਅੱਜ ਚੰਡੀਗੜ੍ਹ ਦਾ ਕੋਈ ਮ- ਬਣਿਆ ਸੀ ਮਾਹੌਲ ਤੇ ਚੰਡੀਗੜ੍ਹ ਡਿਊਟੀ ਲੱਗ ਗਈ ਤੇ ਅੱਜ ਇੱਧਰ ਆਏ ਹਾਂ ਤੇ ਤੁਸੀਂ ਭਰਾ ਜੀ ਮਿਲ ਗਏ ਤੇ ਤੁਹਾਡਾ ਵੀ ਬਹੁਤ ਧੰਨਵਾਦ ਹੈ, ਤੁਸੀਂ ਟਾਈਮ ਦਿੱਤਾ।
ਸੇ ਸਿੱਖੀ ਸਰੂਪ ਕਦੋਂ ਤੋਂ ਧਾਰਨ ਕਰ ਲਿਆ ਸੀ, ਕਿੰਨੇ ਸਾਲ ਦੀ ਉਮਰ?
ਸਿੱਖੀ ਸਰੂਪ ਤਾਂ ਵੇਖੋ ਜੀ, ਸਾਡਾ ਸਿੱਖਾਂ ਦਾ ਜੋ ਬਚਪਨ ਤੋਂ ਹੀ ਸਿੱਖੀ ਸਰੂਪ ਆ। ਅਸੀਂ ਬਚਪਨ ਤੋਂ ਹੀ ਮਤਲਬ ਤਿਆਰ ਬਰ ਤਿਆਰ ਇੱਦਾਂ ਹੀ ਆ। ਜੋ ਸਾਡਾ ਇਹ ਪਰਿਵਾਰ ਆ ਨਿਹੰਗ ਸਿੰਘ ਹੀ ਆ, ਟੋਟਲ ਹੀ ਆ, ਜੋ ਕਿ ਸਾਡਾ ਕਾਫੀ ਛੇ ਛੇ ਸੱਤ ਪੀੜ੍ਹੀਆਂ ਆ ਸਾਡੀਆਂ ਜੋ ਪੁਰਾ- ਪੁਰਾਤਨ ਨਿਹੰਗ ਸਿੰਘ ਚੱਲਦੀਆਂ ਆ ਰਹੀਆਂ। ਤੇ ਸਾਡੀ ਜਥੇਬੰਦੀ ਆ ਜੋ ਸ੍ਰੀ ਮਿਸਲ ਸ਼ਹੀਦਾਂ ਤਰਨਾ ਦਲ ਸ੍ਰੀ ਬਾਬਾ ਬਕਾਲਾ ਸਾਹਿਬ, ਇਹ ਆਪਣਾ ਬਾਬਾ ਬਕਾਲਾ ਸਾਹਿਬ ਜੀ ਤੋਂ ਆਪਣਾ ਦਲ ਪੰਥ ਚੱਲਦਾ ਆ। ਤੇ ਸਾਡੇ ਜਥੇਬੰਦੀ ਦੇ ਮੌਜੂਦਾ ਜਥੇਦਾਰ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਜੋਗਾ ਸਿੰਘ ਸਾਹਿਬ ਜੀ ਮਹਾਂਪੁਰਖ ਬਹੁਤ ਤਗੜੀਆਂ ਸੇਵਾ ਨਿਭਾ ਕੇ ਤੇ ਬਹੁਤ ਤਗੜੇ ਉਪਰਾਲੇ ਕਰ ਰਹੇ ਆ। ਉਹਨਾਂ ਦੇ ਕਹਿਣ ਦੇ, ਉਹਨਾਂ ਦੇ ਬਚਪਨ ਦੇ, ਉਹਨਾਂ ਦੇ ਬਚ ਬਚਨਾਂ ਦੇ ਉੱਪਰ ਹੀ ਡਿਊਟੀ ਕਰ ਰਹੇ ਆ। ਜਿੱਦਾਂ ਉਹ ਮਹਾਂਪੁਰਖ ਕਹਿਣਗੇ ਉੱਦਾਂ ਹੀ ਕਰਦੇ ਆ ਜੀ।
ਕਿੰਨਾ ਕੁ ਸਤਿਕਾਰ ਆ ਜਿਹੜਾ ਇਸ ਖਾਲਸਾਈ ਬਾਣੇ ਦੇ ਵਿੱਚ ਲੋਕ ਤੁਹਾਨੂੰ ਦਿੰਦੇ ਨੇ, ਜਿਹੜੇ ਬੱਸ ਦੇ ਵਿੱਚ ਸਫ਼ਰ ਕਰਦੇ ਨੇ ਜਦੋਂ ਦਿੱਲੀ ਨੂੰ ਜਾਂਦੇ ਹੋ ਖਾਸ ਕਰਕੇ?
ਸਤਿਕਾਰ ਤਾਂ ਵੇਖੋ ਬਾਬਾ ਜੀ ਬਹੁਤ ਜ਼ਿਆਦਾ ਆ। ਜੋ ਦਸਵੇਂ ਪਾਤਸ਼ਾਹ ਜੀ ਦਾ ਬਾਣਾ ਆ, ਇਹਨੂੰ ਨਮੋ ਮਤਲਬ ਝੁਕਦੇ ਹੀ ਆ, ਨਮਸਤੇ ਨਮਸਤੇ ਸਾਰੇ ਦਸਵੇਂ ਪਾਤਸ਼ਾਹ ਜੀ ਦੇ ਬਾਣੇ ਨੂੰ ਸਾਰੇ ਝੁਕਦੇ ਹੀ ਆ। ਬਹੁਤ ਵਧੀਆ ਲੱਗਦਾ ਹੈ ਤੇ ਬਹੁਤ ਵਧੀਆ ਮੈਨੂੰ ਕਹਿੰਦੇ ਆ ਕਿ ਤੁਸੀਂ ਇੱਕ ਇਹ ਨਿਹੰਗ ਸਿੰਘ ਜੋ ਪੂਰੇ ਤਿਆਰ ਬਰ ਤਿਆਰ ਇੱਦਾਂ ਡਿਊਟੀ ਕਰਦੇ ਜੋ, ਨਹੀਂ ਤਾਂ ਕਈ ਡਰਾਈਵਰ ਕਹਿੰਦੇ ਕਿ ਸਾਡੇ ਕੋਲ ਪੱਗ ਨਹੀਂ ਵੱਜਦੀ, ਸਿਰ 'ਤੇ ਦਸਤਾਰ ਨਹੀਂ ਵੱਜਦੀ, ਚਾਹੇ ਸਾਡੇ ਕੋਲ ਮਤਲਬ ਤਿਆਰ ਨਹੀਂ ਹੋਇਆ ਜਾਂਦਾ ਡਿਊਟੀ ਦੇ ਸਮੇਂ, ਪਰ ਕੋਈ ਇੱਦਾਂ ਦੀ ਕੋਈ ਮੁਸ਼ਕਿਲ ਨਹੀਂ ਆ। ਸਾਰੇ ਮੈਂ ਆਪਣੇ ਡਰਾਈਵਰ ਭਰਾਵਾਂ ਨੂੰ ਕਹਿਣਾ ਚਾਹੁੰਦਾ ਕਿ ਤਿਆਰ ਬਰ ਤਿਆਰ ਹੋ ਤੇ ਕੋਈ ਮੁਸ਼ਕਿਲ ਨਹੀਂ ਗੀ ਹੈਗੀ। ਕਈ ਕਹਿ ਦਿੰਦੇ ਆ ਜੀ ਅਸੀਂ ਡਿਊਟੀ ਜਾਣਾ ਹੁੰਦਾ, ਟਾਈਮ ਥੋੜ੍ਹਾ ਹੁੰਦਾ ਆ, ਅਸੀਂ ਤਿਆਰ ਹੋ ਕੇ ਜਲਦੀ ਜਾਣਾ ਹੁੰਦਾ, ਪਰ ਕੋਈ ਨਹੀਂ, ਮਤਲਬ ਪੰਜ ਤੋਂ ਦਸ ਜਿੰਨਾ ਕੁ ਉਹਨਾਂ ਨੂੰ ਟਾਈਮ ਲੱਗਦਾ ਇਸ਼ਨਾਨ ਪਾਣੀ ਦੇ, ਉਹਨਾਂ ਤੇ ਸਾਨੂੰ ਦਮਾਲਾ ਝੁਲਾਉਣ ਦੇ। ਤੇ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਪਾਣੀ ਕਰਕੇ ਜੋ ਵੀ ਮਹਾਰਾਜ ਦਾ ਨਾਂ ਲੈਣਾ, ਬਾਣੀ ਪੜ੍ਹਨੀ ਆ, ਨਿਤਨੇਮ ਕਰਨਾ, ਜੋ ਵੀ ਆ, ਕੋਈ ਸਮਾਂ ਨਹੀਂ ਲੱਗਦਾ। ਮੈਂ ਇਹ ਡਰਾਈਵਰਾਂ ਨੂੰ ਕਹਿਣਾ ਚਾਹੁੰਦਾ ਕਿ ਜੋ ਆਪਣੇ ਮੱਥੇ ਦੇ ਉੱਤੇ ਲੋਕ ਕਲੰਕ ਲਗਾਉਂਦੇ ਆ ਕਿ ਜੀ ਕੋਈ ਜਲ ਪਾਣੀ ਛਕਦੇ ਆ, ਇਹ ਨਸ਼ੇ ਕਰਕੇ ਗੱਡੀਆਂ ਚਲਾਉਂਦੇ ਆ, ਆਉਂ ਜਾਊਂ ਆ। ਇੱਦਾਂ ਦੀ ਕੋਈ ਗੱਲ ਨਹੀਂ ਆ। ਦਸਵੇਂ ਪਾਤਸ਼ਾਹ ਦੀ ਦੇ ਬਾਣੇ ਦੇ ਵਿੱਚ ਆਓ ਅਤੇ ਬਹੁਤ ਸਤਿਕਾਰ ਮਿਲਦਾ ਆ ਅਤੇ ਮਹਾਰਾਜ ਵੱਲੋਂ ਵੀ ਦਰਗਾਹ ਦੇ ਵਿੱਚ ਵੀ ਤੁਹਾਨੂੰ ਜਗ੍ਹਾ ਮਿਲੇਗੀ, ਜੋ ਕਿ ਆਪਾਂ ਤਿਆਰ ਬਰ ਤਿਆਰ ਰਵਾਂਗੇ ਅਤੇ ਬਹੁਤ ਜ਼ਿਆਦਾ ਸਤਿਕਾਰ ਕਰਦੀ, ਬਹੁਤ ਜ਼ਿਆਦਾ।
ਜਦੋਂ ਜੁਆਇਨ ਕੀਤੀ ਨੌਕਰੀ, ਜਦੋਂ ਨੌਕਰੀ ਤੇ ਆ ਗਏ ਸੀ, ਡਰਾਈਵਰੀ ਕਰਨ ਲੱਗੇ ਸੀ, ਕਈ ਸਟਾਰਟਿੰਗ ਦੇ ਵਿੱਚ ਸਮੱਸਿਆ ਦਾ ਸਾਹਮਣਾ ਕਰਨਾ ਪਿਆ ਬਾਣੇ ਨੂੰ ਲੈ ਕੇ ਖਾਸ ਕਰਕੇ ਕੁਝ ਗੱਲਬਾਤ?
ਨਹੀਂ ਜੀ, ਕੁਛ ਨਹੀਂ ਕਰਨਾ ਪਿਆ ਇਸ ਤਰ੍ਹਾਂ, ਕੁਛ ਵੀ ਨਹੀਂ। ਕੁਛ ਕਿਸੇ ਨੇ ਕਿੰਤੂ ਪਰੰਤੂ ਕੋਈ ਕੀਤਾ ਹੀ ਨਹੀਂ ਕਿ ਤੁਸੀਂ ਬਾਣੇ 'ਚ ਜੋ ਚਾਹੇ ਤੁਸੀਂ ਦਸਤਾਰ ਹੈ, ਤੁਸੀਂ ਚਾਹੇ ਕੋਈ ਦੂਜੀ ਪੱਗ ਬੰਨੋ ਆਪਣੀ, ਪਰ ਨਹੀਂ ਜੀ, ਗੋਲ ਆਪਣਾ ਗੁਰਮੁਖੀ ਦਮਾਲਾ ਚਲਾਉਂਦੇ ਆਏ ਸ਼ੁਰੂ ਤੋਂ, ਗੁਰਮੁਖੀ ਦਮਾਲਾ ਚਲਾਉਂਦੇ ਰਵਾਂਗੇ ਲਾਸਟ ਤੱਕ ਜੀ।
ਸ਼ਾਸਤਰ ਵੀ ਨਾਲ ਹੀ ਰੱਖੇ ਨੇ, ਪੂਰਾ ਤਿਆਰ ਬਰ ਤਿਆਰ ਹੋ ਗਿਆ ਡਿਊਟੀ ਪੂਰੀ।
ਬਾਬਾ ਜੀ ਬਿਲਕੁਲ ਤਿਆਰ ਬਰ ਤਿਆਰ ਰਹੀਦਾ ਜੀ। ਦਸਵੇਂ ਪਾਤਸ਼ਾਹ ਕੀ ਕਹਿ ਕੇ ਬਹਿ ਕੇ ਮੇਰਾ ਸਿੱਖ ਉਹੀ ਆ ਜਿਹੜਾ ਤਿਆਰ ਬਰ ਤਿਆਰ ਚੌਵੀ ਘੰਟੇ ਰਹੇਗਾ। ਇੱਦਾਂ ਹੀ ਸ਼ਸਤਰ ਜਦੋਂ ਕਿਤੇ ਯਾਤਰਾ 'ਤੇ ਜਾਈਦਾ ਉਦੋਂ ਵੀ ਇੱਦਾਂ ਹੀ ਜਾਈਦਾ, ਜਦੋਂ ਡਿਊਟੀ 'ਤੇ ਆਈਦਾ ਉਦੋਂ ਵੀ ਤਿਆਰ ਬਰ ਤਿਆਰ ਹੀ ਆਈਦਾ ਜੀ।
ਜਦੋਂ ਪਹਿਲਾ ਪਹਿਲੇ ਦਿਨ ਆਏ ਸੀ ਫਿਰ ਕਿਵੇਂ ਮਹਿਸੂਸ ਕਰਦੇ, ਜਦੋਂ ਸਟਾਰਟਿੰਗ ਦਿਨ ਸੀ, ਜਦੋਂ ਪਹਿਲਾ ਦਿਨ ਸੀ, ਜਦੋਂ ਡਰਾਈਵਰੀ ਆ ਕੇ ਤੁਸੀਂ ਫੜੀ ਲੈਣ ਬੱਸ ਚਲਾਈ, ਜਦੋਂ ਕਿਵੇਂ ਮਹਿਸੂਸ ਹੋਇਆ ਉਦੋਂ, ਪਹਿਲਾ ਦਿਨ ਕਿਹੋ ਜਿਹਾ ਸੀ?
ਪਹਿਲਾ ਦਿਨ ਇੱਦਾਂ ਦਾ ਕਿ ਉਹ ਯਕੀਨ ਨਹੀਂ ਕਰਦੇ ਕਿ ਨਿਹੰਗ ਸਿੰਘ ਵੀ ਮਤਲਬ ਇੱਕ ਸਰਕਾਰੀ ਜੋਬ ਦੇ ਵਿੱਚ ਡਰਾਈਵਰੀ ਕਰਨ ਡੇ ਹੋਇਆ। ਮਤਲਬ ਉਹਨਾਂ ਨੂੰ ਦੱਸੀ ਜਦੋਂ ਕਹਿੰਦੇ ਨਹੀਂ ਤੁਸੀਂ ਮਤਲਬ ਡਰਾਈਵਰ ਨਹੀਂ ਹੋ ਸਕਦੇ, ਅਤੇ ਉਹ ਸਮਝਦੇ ਨਹੀਂ ਵੀ ਮਤਲਬ ਇਹ ਡਰਾਈਵਰ ਹੋ ਸਕਦੇ ਆ। ਪਰ ਹੌਲੀ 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 ਜੋ ਕਿ ਮੇਰੇ ਡਿਪੂ ਦੇ ਵਿੱਚ ਜਲੰਧਰ ਇੱਕ ਦੇ ਵਿੱਚ ਵੀ ਨਿਹੰਗ ਸਿੰਘ ਮੈਨੂੰ ਪੁੱਛਦਾ ਰਿਹਾ, ਉਹਦਾ ਮਨ ਹੀ ਮਤਲਬ ਬਾਣੇ ਵੱਲ ਨੂੰ, ਉਹਨੂੰ ਵੀ ਤਿਆਰ ਬਰ ਤਿਆਰ ਕੀਤਾ। ਉਹ ਵੀ ਹੁਣ ਮਤਲਬ ਆਪਣਾ ਬਾਣੇ ਦੇ ਵਿੱਚ ਤਿਆਰ ਬਰ ਤਿਆਰ ਡਿਊਟੀ ਕਰਦਾ।
ਤੁਹਾਡੇ ਤੁਹਾਡੇ ਤੋਂ ਸੇਧ ਲੈ ਕੇ ਤੁਹਾਡੇ ਨਾਲ ਗੱਲਬਾਤ ਕਰਕੇ ਉਹ ਵੀ ਜਾਣੀ ਕਿ ਸਿੱਖੀ ਵੱਲ ਮੁੜ ਪਿਆ।
ਹਾਂਜੀ ਹਾਂਜੀ, ਮੈਨੂੰ ਪੁੱਛਦਾ ਰਿਹਾ ਕਿ ਕੋਈ ਮੁਸ਼ਕਲ ਤਾਂ ਨਹੀਂ, ਕੋਈ ਅਫਸਰ ਵਗੈਰਾ ਕੋਈ ਗੱਲਬਾਤ। ਮੈਂ ਕਿਹਾ ਨਹੀਂ, ਸਾਰੇ ਸਤਿਕਾਰ ਕਰਦੇ ਆ ਦਸਵੇਂ ਪਾਤਸ਼ਾਹ ਦੀ ਬਾਣੇ ਨੂੰ, ਸਾਰੇ ਪ੍ਰੇਮ ਕਰਦੇ ਆ। ਅਤੇ ਫਿਰ ਹੁਣ ਬਟਾਲੇ ਡਿਪੂ ਦੇ ਵਿੱਚ ਵੀ ਇੱਕ ਸਿੱਖ ਹੀ ਸਿੰਘ ਹੀ, ਉਹ ਸਹਿਜਧਾਰੀ ਸਿੰਘ ਹੀ, ਉਹ ਕਹਿੰਦਾ ਮੈਂ ਮਤਲਬ ਬਾਣੇ 'ਚ ਹੋਣਾ। ਫਿਰ ਉਹਨਾਂ ਨੂੰ ਮੈਂ ਸਾਰੀ ਤਿਆਰੀ ਦੱਸੀ, ਇੰਨਾ ਮੀਟਰ ਦਮਾਲਾ ਲਓ, ਇੰਨੇ ਮੀਟਰ ਕੇਸਕੀ ਲਓ, ਚੋਲਾ ਇੰਨੇ ਮੀਟਰ ਲਓ, ਕਮਰ ਕਸਾ ਇੰਨੇ ਮੀਟਰ ਲਓ ਅਤੇ ਕਛਹਿਰਾ ਇੰਨੇ ਮੀਟਰ ਸਵਾਓ, ਅਤੇ ਉਹਨਾਂ ਨੂੰ ਵੀ ਹੁਣ ਤਿਆਰ ਬਰ ਤਿਆਰ ਬਾਣੇ ਦੇ ਵਿੱਚ ਕਰਤਾ ਜੀ।
ਸਵੇਰੇ ਕਿੰਨੇ ਵਜੇ ਫਿਰ ਉੱਠਦੇ ਹੋ, ਕਿੰਨੇ ਕੁ ਵਜੇ ਤਿਆਰੀ ਸ਼ੁਰੂ ਹੋ ਜਾਂਦੀ ਹੈ ਡਿਊਟੀ ਤੇ ਆਉਣ ਦੀ?
ਸਵੇਰੇ ਬਾਬਾ ਜੀ ਅੱਜ ਤੜਕੇ ਆਪਣਾ ਅੰਮ੍ਰਿਤ ਵੇਲੇ ਤਿੰਨ ਵਜੇ ਤੋਂ, ਤਿੰਨ ਵਜੇ ਦਾ ਅਲਾਰਮ ਵੱਜ ਗਿਆ, ਤਿੰਨ ਵਜੇ ਉੱਠ ਕੇ ਇਸ਼ਨਾਨ ਪਾਣੀ ਕਰਕੇ ਘੰਟੇ ਡੇਢ ਦੇ ਵਿੱਚ ਤਿਆਰ ਬਰ ਤਿਆਰ ਹੋ ਕੇ ਫਿਰ ਮਹਾਰਾਜ ਦੇ ਦਰਸ਼ਨ ਕਰਕੇ ਆਏ ਗੁਰੂ ਘਰ ਤੋਂ। ਦਸ ਮਿੰਟ ਉੱਥੇ ਬਹਿ ਕੇ ਜੋ ਆਪਣਾ ਬਾਣੀ ਤਾਂ ਸਾਡੀ ਆ ਵੀ ਚੱਲਦੇ ਫਿਰਦਿਆਂ ਹੀ ਪਹਿਰਾ ਕਰਨਾ ਪੈਂਦਾ ਆ। ਅਤੇ ਫਿਰ ਮਹਾਰਾਜ ਦੇ ਉੱਥੋਂ ਤੁਰ ਪਏ ਆਪਾਂ ਘਰੋਂ ਕੋਈ ਪੰਜ ਪੰਜ ਵਜੇ ਤੁਰੇ ਹਾਂ, ਅੱਧੇ ਘੰਟੇ 'ਚ ਗਾੜੀ ਆ ਗਏ ਸਾਢੇ ਪੰਜ ਵਜੇ ਤੋਂ, ਫਿਰ ਬੱਸ ਫੜ ਕੇ ਅਤੇ ਫਿਰ ਚੰਡੀਗੜ੍ਹ ਨੂੰ ਆ ਗਏ ਜੀ।
ਪੜ੍ਹਾਈ ਕਿੰਨੀ ਕੀਤੀ ਫਿਰ ਤੁਸੀਂ, ਪੜ੍ਹੇ ਵੀ ਹੋ?
ਪੜ੍ਹਾਈ ਜੀ ਪਲੱਸ ਟੂ ਕੀਤੀ ਹੈ ਜੀ। ਹਾਂਜੀ।
ਫਿਰ ਬੱਸ ਨਾਲ ਨਾਲ ਫਿਰ ਉਹ ਸਿੱਖਦੇ ਰਹੇ ਕਿਵੇਂ ਟ੍ਰੇਨਿੰਗ ਲਈ ਬੱਸ ਚਲਾਉਣ ਦੀ?
ਨਹੀਂ, ਜਦੋਂ ਪੜ੍ਹਾਈ ਤੋਂ ਬਾਅਦ ਆ ਜੀ ਫਿਰ ਆਪਾਂ ਇਹ ਚਲੇ ਗਏ ਇੱਦਾਂ ਹੀ ਇੱਕ ਕਾਰੋਬਾਰ ਦੇ ਉੱਪਰ ਵੇਖਣਾ ਕੋਈ ਨਾ ਕੋਈ, ਅਤੇ ਬਾਕੀ ਤੁਹਾਨੂੰ ਪਤਾ ਹੈ ਜੱਟਾਂ ਦੇ ਪੁੱਤਾਂ ਦੀ ਡਰਾਈਵਰੀ ਤਾਂ ਹੱਥਾਂ 'ਚ ਹੀ ਹੁੰਦੀ ਆ। ਕੋਈ ਵਾਹੀ ਜੋਤੀ ਦਾ ਟਰੈਕਟਰ ਪੱਠੇ ਦਾ ਕੰਮ ਕਰਦੇ ਰਹੇ, ਫਿਰ ਹੌਲੀ ਹੌਲੀ ਉਸਤਾਦ ਪਾਇਆ ਇੱਕ, ਉਹਨੇ ਫਿਰ ਮੈਨੂੰ ਦੱਸਿਆ ਕਿ ਇੱਦਾਂ ਇੱਦਾਂ ਡਰਾਈਵਰੀ 'ਚ ਚੱਲਦੀ, ਫਿਰ ਇਸ ਹਿਸਾਬ ਨਾਲ ਡਰਾਈਵਰੀ।
ਜ਼ਮੀਨ ਵੀ ਹੈ ਤੁਹਾਡੇ ਕੋਲ?
ਹਾਂਜੀ, ਖੇਤੀਬਾੜੀ ਹੈਗੀ ਬਾਬਾ।
ਕਿੰਨੀ ਕਿੱਲੇ ਦੀ ਖੇਤੀ ਕਰਦੇ?
ਖੇਤੀ ਬਾਬਾ ਜੀ ਇੱਦਾਂ ਹੀ ਆ, ਪੰਜ ਸਾਢੇ ਪੰਜ ਪੈਲੀਆਂ ਹੈਗੀਆਂ, ਉਹ ਮੈਂ ਹੀ ਦੇਖਦਾ ਜੀ।
ਅੱਛਾ, ਉਹ ਕੌਣ ਦੇਖਦਾ ਫਿਰ? ਤੁਸੀਂ ਦੇਖਦੇ ਹੋ?
ਹਾਂਜੀ ਹਾਂਜੀ, ਸਮਾਂ ਕੱਢ ਹੀ ਲਈਦਾ ਜੀ।
ਕੱਢ ਲੈਂਦੇ ਸਮਾਂ ਇੱਧਰੋਂ?
ਹੁਣ ਹੁਣ ਸਵੇਰੇ ਅੰਮ੍ਰਿਤ ਵੇਲੇ ਜਾ ਕੇ ਪਹਿਲਾਂ ਘਰ ਆਏ, ਉੱਧਰ ਦਾ ਨੱਕਾ ਪੱਠੇ ਮੋੜ ਆਏ ਆ, ਅਤੇ ਹੁਣ ਘਰੇ ਚੱਲ ਜਾਣਾ ਕੋਈ ਸ਼ਾਮ ਨੂੰ ਪੰਜ ਕੁ ਵਜੇ ਦੇ ਨਾਲ, ਪੰਜ ਤੋਂ ਪਹਿਲਾਂ ਪਹੁੰਚ ਜਾਣਾ, ਫਿਰ ਜਾ ਕੇ ਦੋ ਘੰਟੇ ਕੋਈ ਆਪਣਾ ਖੇਤੀਬਾੜੀ ਦਾ ਕਰ ਲਈਦਾ।
ਕੀ ਕੀ? ਅੱਛਾ, ਉਹ ਵੀ ਜਾਣੀ ਡਿਊਟੀ ਨਿਭਾ ਕੇ ਆਉਂਦੇ ਖੇਤੀ ਵਾਲੇ। ਕੀ ਕਿਸ ਚੀਜ਼ ਦੀ ਖੇਤੀ ਕਰਦੇ? ਝੋਨੇ ਤੇ ਕਣਕ ਦੀ ਤੁਹਾਡੇ?
ਝੋਨਾ ਕਣਕ ਹੀ ਕਰੀਦੀ ਹੈ। ਹਾਂਜੀ,
ਇਸ ਤੋਂ ਇਲਾਵਾ ਜਿਹੜੇ ਸਾਥੀ ਨੇ ਤੁਹਾਡੇ, ਚਾਹੇ ਡਰਾਈਵਰ ਹੋਣ, ਕਨੈਕਟਰ, ਉਹ ਵੀ ਪੂਰਾ ਸਤਿਕਾਰ ਸਤਿਕਾਰ ਜਾਂ ਪੂਰਾ ਮਾਣ ਦਿੰਦੇ ਨੇ ਜਾਂ ਪੂਰਾ ਸਹਿਯੋਗ?
ਬਿਲਕੁਲ ਜੀ, ਬਿਲਕੁਲ। ਸਾਰਾ ਹੀ ਮਤਲਬ ਡਿਪੂ ਨਹੀਂ, ਸਾਰਾ ਪੰਜਾਬ ਹੀ ਅਠਾਰਾਂ ਦੇ ਮਤਲਬ ਸਤਾਈ ਦੇ ਸਤਾਈ ਡਿਪੂ ਆ, ਪੀ ਆਰ ਟੀ ਸੀ ਦੇ ਵੀ ਡਿਪੂ ਆ, ਆਪਣੇ ਪੰਜਾਬ ਰੋਡਵੇਜ ਦੇ ਡਿਪੂ, ਸਾਰੇ ਬਹੁਤ ਪ੍ਰੇਮ ਕਰਦੇ ਆ ਅਤੇ ਜਾਣਦੇ ਵੀ ਆ ਟੋਟਲੀ, ਕਿਉਂਕਿ ਮੈਨੂੰ ਨਹੀਂ ਜਾਣਦੇ, ਦਸਵੇਂ ਪਾਤਸ਼ਾਹ ਦੀ ਅਤੇ ਬਾਣੇ ਨੂੰ ਜਾਣਦੇ ਆ, ਇਹਨੂੰ ਸਤਿਕਾਰ ਕਰਦੇ ਆ, ਇਹਨਾਂ ਨੂੰ ਮਤਲਬ ਝੁਕਦੇ ਆ, ਸਾਰੇ ਪ੍ਰੇਮ ਕਰਦੇ। ਕੋਈ ਇੱਦਾਂ ਦਾ ਨਹੀਂ ਹੈ ਕਿ ਵਿਤਕਰਾ ਨਹੀਂ ਕੋਈ ਵੀ ਹੈਗਾ, ਭਾਵੇਂ ਕੋਈ ਮੁਸਲਮਾਨ ਆ, ਭਾਵੇਂ ਕੋਈ ਈਸਾਈ ਆ, ਭਾਵੇਂ ਕੋਈ ਸਿੱਖ ਆ, ਸਾਰੇ ਪ੍ਰੇਮ ਕਰਦੇ ਆ ਜੀ, ਬਹੁਤ ਪ੍ਰੇਮ ਕਰਦੇ ਆ।
ਤੁਸੀਂ ਗੱਲਬਾਤ ਕਰ ਰਹੇ ਸੀ, ਤੁਸੀਂ ਕਹਿ ਰਹੇ ਸੀ ਵੀ ਤਨਖਾਹਾਂ ਬੜੀਆਂ ਘੱਟ ਨੇ, ਵੀ ਤਨਖਾਹਾਂ ਵੀ ਸਰਕਾਰ ਨੂੰ ਵਧਾਉਣੀ ਚਾਹੀਦੀਆਂ ਨੇ, ਕਿ ਜਿਹੜੇ ਹੁਣ ਮਹਿੰਗਾਈ ਦਾ ਦੌਰ ਆ, ਉਨੇ ਘੱਟ ਪੈਸਿਆਂ ਦੇ ਵਿੱਚ ਗੁਜ਼ਾਰਾ ਕਰਨਾ ਥੋੜ੍ਹਾ ਜਿਹਾ ਔਖਾ।
ਇਹ ਆ ਜੀ ਬਿਲਕੁਲ Punjab roadways Punbus P R T C connect worker union ਦੇ ਨਾਲ ਅਸੀਂ ਜਥ ਸੰਬੰਧ ਰੱਖਦੇ ਹਾਂ, ਅਤੇ ਜੋ ਕਿ ਜਦੋਂ ਇਹ ਆਮ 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 ਪਾਰਟੀ ਸਰਕਾਰ ਆਉਣੀ ਸੀ, ਉਦੋਂ ਉਸ ਸਮੇਂ ਅਸੀਂ ਸਾਡੇ ਬੱਚੇ ਆਪਣੇ ਜਿਹੜੇ ਸਾਡੇ ਵਰਕਰ ਆ, ਡਰਾਈਵਰ ਜਾਂ ਕਨੈਕਟਰ ਆ, ਉਹਨਾਂ ਨੇ ਬਹੁਤ ਲੰਮਾ ਪ੍ਰਚਾਰ ਕੀਤਾ ਜੀ, ਬੱਸਾਂ ਦੇ ਵਿੱਚ ਰੁਕ ਰੁਕ ਕੇ ਕੀਤਾ ਪ੍ਰਚਾਰ ਕਿ ਅਕਾਲੀ ਵੀ ਦੇਖ ਲਏ ਆ ਜੀ, ਕਾਂਗਰ ਕਾਂਗਰਸੀ ਵੀ ਦੇਖ ਲਏ ਆ, ਹੁਣ ਤੇ ਜੋ ਬਦਲਾਵ ਲਿਆਉਣਾ ਆ, ਅਤੇ ਅਸੀਂ ਬਹੁਤ ਬਹੁਤ ਜ਼ੋਰ ਮਾਰ ਕੇ ਸਾਡਿਆਂ ਜੋ ਸਾਡੇ ਮੋਹਤਬਾਰ ਬੰਦੇ ਸੀ ਆਪਣੇ ਜੋ ਪ੍ਰਧਾਨ ਸਾਹਿਬ, ਉਹਨਾਂ ਨੇ ਬੜੀਆਂ ਸਪੀਚਾਂ ਕਰ ਕਰਕੇ ਆਮ ਆਮ ਦੀ ਸਰਕਾਰ ਲਿਆਂਦੀ ਆ। ਅਤੇ ਹੁਣ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਨੂੰ ਆਪਣੇ ਡਰਾਈਵਰ ਕਨੈਕਟਰ ਵੱਲੋਂ ਸਾਰਿਆਂ ਵੱਲੋਂ ਬੇਨਤੀ ਕਰਦੇ ਹਾਂ ਕਿ ਜੋ ਸਾਡੇ ਤਨਖਾਹਾਂ ਆ, ਜੋ ਤੁਸੀਂ ਆਪ ਹੀ ਜਾਣਦੇ ਹੋ ਕਿ ਮਹਿੰਗਾਈ ਬਹੁਤ ਜ਼ਿਆਦਾ ਆ, ਬਹੁਤ ਜ਼ਿਆਦਾ ਮਹਿੰਗਾਈ ਆ, ਅਤੇ ਅੱਜ ਜੋ ਸਾਡੀ ਡਿਊਟੀ ਹੈ ਡਰਾਈਵਰਾਂ ਦੀ, ਉਹ ਬਹੁਤ ਹਾਰਡ ਵੀ ਬਹੁਤ ਹੈ ਜੀ। ਜੋ ਹੋਰ ਕੋਈ ਡਿਊਟੀ ਹੈ, ਬੰਦਾ ਕੋਈ ਦਸ ਮਿੰਟ ਪੰਜ ਮਿੰਟ ਅੱਖ ਲਾ ਕੇ ਸੌਂ ਲੇ, ਪਰ ਇਹ ਜਿਹੜੀ ਆ ਇਹ ਤਿਆਰ ਬਰ ਤਿਆਰ ਚੌਵੀ ਘੰਟੇ ਰਹਿਣਾ ਪੈਂਦਾ ਜਿੰਨਾ ਚਿਰ ਸਟੀਅਰਿੰਗ 'ਤੇ ਬੈਠ ਕੇ। ਸੋ ਜੇ ਜਿਹੜੀ ਸਾਡੀ ਡਿਊਟੀ ਆ ਘੱਟੋ ਘੱਟ ਵੀ ਚੌਵੀ ਚੌਵੀ ਘੰਟੇ ਤੋਂ ਵੀ ਅਠਤਾਲੀ ਅਠਤਾਲੀ ਘੰਟੇ ਦੀ ਵੀ ਡਿਊਟੀ ਸਾਡੀ ਹੈਗੀ ਆ, ਕਿਉਂਕਿ ਸਵੇਰੇ ਤੋਂ ਬੱਸ ਜਿਹੜੀ ਚੱਲਦੀ ਆ ਆਪਣੀ ਜਲੰਧਰ ਤੋਂ ਚੱਲ ਕੇ ਜੈਪੁਰ ਜਾਂਦੀ ਆ, ਉਹ ਰਾਤ ਨੂੰ ਦਸ ਵਜੇ ਚੌਵੀ ਚੌਵੀ ਘੰਟੇ ਅਸੀਂ ਡਿਊਟੀਆਂ ਕਰਨਾ ਕਰਦੇ ਹਾਂ। ਸੋ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਇਹੋ ਕਿ ਸਾਡੀਆਂ ਤਨਖਾਹਾਂ ਵਧਾਈਆਂ ਜਾਣ, ਜੋ ਸਾਡੇ ਮਤਲਬ ਆਪਣਾ ਪੱਕੇ ਆ। ਸਰਕਾਰ ਸਾਨੂੰ ਇਹ ਸਾਡੇ ਨਾਲ ਵਾਅਦਾ ਵੀ ਕੀਤਾ ਆਮ ਪਾਰਟੀ ਸਰਕਾਰ ਨੇ ਕਿ ਸਾਡੀ ਜਦੋਂ ਸੱਤਾ 'ਚ ਅਸੀਂ ਆਵਾਂਗੇ, ਅਸੀਂ ਤੁਹਾਡਾ ਸਾਰਾ ਕੁਛ ਕਰਾਂਗੇ। ਅਤੇ ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਕੁਝ ਨਾ ਕੁਝ ਹੱਲ ਕੀਤਾ ਜਾਵੇ। ਹੁਣ ਜਦੋਂ ਇਹਨਾਂ ਦੀਆਂ ਰੈਲੀਆਂ ਹੁੰਦੀਆਂ ਆਮ ਸਰਕਾਰ ਦੀਆਂ, ਅਕਾਲੀਆਂ ਵੇਲੇ ਤਾਂ ਨਹੀਂ ਸੀ ਬੱਸਾਂ ਹੀ ਲੈ ਕੇ ਜਾਂਦੇ, ਪਰ ਆਪਣਾ ਆਮ ਸਰਕਾਰ ਵੇਲੇ ਅਸੀਂ ਲੈ ਕੇ ਜਾਂਦੇ ਹਾਂ। ਅਸੀਂ ਚਾਰ ਚਾਰ ਪੰਜ ਪੰਜ ਦਿਨ ਘਰੋਂ ਬਾਹਰ ਰਹਿੰਦੇ ਹਾਂ ਜੀ।
ਇਹਨਾਂ ਦੇ ਜੋ ਵਰਕਰ ਆ, ਆਮ ਜਿੰਨੀ ਪਬਲਿਕ ਹੈ, ਜਦੋਂ ਇੱਕ ਰੈਲੀ ਉੱਥੇ ਛੱਡ ਕੇ ਆਉਣਾ, ਜਿੱਦਣ ਇਹਨਾਂ ਦੀ ਰੈਲੀ ਹੋਣੀ ਆ, ਉਹਨੂੰ ਚਾਰ ਦਿਨ ਪਹਿਲਾਂ ਅਲਰਟ ਕਰ ਦੇਣਾ ਕਿ ਆਪਣੇ ਘਰ ਤੋਂ ਆਪਣਾ ਆਪਣਾ ਚੋਲਾ ਆ ਚਾਹੇ ਆਪਣੇ ਕੱਪੜੇ ਆ, ਦੋ ਦੋ ਤਿੰਨ ਤਿੰਨ ਲੈ ਕੇ ਆਇਓ। ਅਸੀਂ ਚੌਥੇ ਚੌਥੇ ਪੰਜਵੇਂ ਪੰਜਵੇਂ ਦਿਨ ਘਰ ਜਾਂਦੇ ਹਾਂ। ਅਸੀਂ ਇਹ ਕਰਕੇ ਸਰਕਾਰ ਗਾੜੀ ਅਪੀਲ ਕਰਦੇ ਹਾਂ ਕਿ ਸਾਡੀਆਂ ਤਨਖਾਹਾਂ ਵਧਾਈਆਂ ਜਾਣ, ਤੇ ਅਸੀਂ ਬਹੁਤ ਧੰਨਵਾਦ ਹੋਵਾਂਗੇ ਸਰਕਾਰ ਦੇ।
ਇਸ ਤੋਂ ਇਲਾਵਾ ਤੁਸੀਂ ਜਥੇਬੰਦੀ ਦੇ ਨਾਲ ਵੀ ਜੁੜ ਰਹੇ, ਪੱਕੇ ਤੌਰ ਤੇ ਵੀ ਚਲੇ ਗਏ ਸੀ ਨਿਹੰਗ ਸਿੰਘਾਂ ਜਥੇਬੰਦੀ ਦੇ ਵਿੱਚ, ਕਦੋਂ ਵਾਪਸ ਮੁੜੇ? ਗਏ ਸੀ ਉਹਨਾਂ ਦੇ ਨਾਲ ਪੱਕੇ ਤੌਰ ਤੇ ਕਿ ਨਹੀਂ?
ਜਥੇਬੰਦੀ ਦੇ ਨਾਲ ਹੀ ਆ ਜੀ। ਜਥੇਬੰਦੀ ਜੋ ਆਪਣੀ ਸ੍ਰੀ ਮਿਸ਼ਲ ਸ਼ਹੀਦਾਂ ਤਰਨਾ ਦਲ ਸ੍ਰੀ ਬਾਬਾ ਬਕਾਲਾ ਸਾਹਿਬ ਆ, ਉਹ ਜਥੇਬੰਦੀ ਆ ਜੀ, ਉਹਨਾਂ ਦੇ ਨਾਲ ਹੀ ਉਹਨਾਂ ਦੇ ਹੀ ਅਸੀਂ। ਉਹ ਅੱਜ ਸੱਦਣਗੇ ਬਾਬਾ ਜੀ, ਬਾਬਾ ਜੋਗਾ ਸਿੰਘ ਜੀ ਮਹਾਂਪੁਰਖ ਜੀ ਅੱਜ ਸਾਨੂੰ ਸੁਨੇਹਾ ਲਾਉਣਗੇ ਵੀ ਤੁਸੀਂ ਆ ਜਾਓ ਵਾਪਸ, ਤੇ ਅਸੀਂ ਤਾਜ ਦਾ ਛੱਡ ਕੇ ਅਸੀਂ ਮਹਾਂਪੁਰਖਾਂ ਕੋਲ ਜਾ ਬਚਾਂਗੇ, ਕੋਈ ਚੱਕਰ ਨਹੀਂ ਇੱਦਾਂ ਦਾ।
ਉਹਨਾਂ ਦੇ ਵੀ ਹੋਰ ਵੀ ਹੋਰ ਵੀ ਉਹਨਾਂ ਦੇ ਸਿੰਘ ਨਾਲ ਉਹ ਕਰ ਰਹੇ ਨੇ ਸਮੇਂ ਨੌਕਰੀ?
ਬਾਬਾ ਜੀ ਬਹੁਤ ਆਪਣੇ ਮਹਾਂਪੁਰਖਾਂ ਨੇ ਕੋਈ ਬਾਹਰ ਭੇਜ ਭੇਜੇ ਅਮਰੀਕਾ, ਕੋਈ ਕੈਨੇਡਾ ਭੇਜੇ ਆ, ਉਹਨਾਂ ਦੇ ਗੁਰਮਤੇ ਦੇ ਵਿੱਚ ਹੀ ਸਾਰਾ ਪਹਿਰਾ ਰਹਿੰਦਾ ਜੀ। ਜੋ ਸਾਡੀ ਜਥੇਬੰਦੀ ਆ, ਉਹ ਮਹਾਂਪੁਰਖ ਅੱਠ ਤੋਂ ਦਸ ਹਜ਼ਾਰ ਗਾਉਂ ਰਹੀ ਆ ਸਾਡੀ ਜਥੇਬੰਦੀ ਦੇ ਵਿੱਚ, ਤਰਨਾ ਦਲ ਦੇ ਵਿੱਚ। ਤੁਸੀਂ ਬਹੁਤ ਪਹਿਲਾਂ ਵੀ ਅੱਜ ਤੋਂ ਕੋਈ ਸਾਲ ਦੋ ਸਾਲ ਪਹਿਲਾਂ ਸੰਤ ਬਾਬਾ ਜੀ ਬਾਬਾ ਪਾਲਾ ਸਿੰਘ ਜੀ ਮਹਾਂਪੁਰਖ ਰਹੇ ਆ, ਬਹੁਤ ਤਗੜੀ ਸੇਵਾ ਨਿਭਾ ਕੇ ਗਏ ਆ, ਤੇ ਉਹਨਾਂ ਦੇ ਉਹਨਾਂ ਦੇ ਜਗ੍ਹਾ ਦੇ ਉੱਪਰ ਹੁਣ ਬਾਬਾ ਤਰਸੇਮ ਸਿੰਘ ਜੀ ਭਰਤ ਜੀ ਉਹ ਵੀ ਸੇਵਾ ਨਿਭਾ ਰਹੇ ਆ। ਸੋ ਸਾਡੇ ਜਥੇਬੰਦੀ ਦੇ ਵਿੱਚ ਸੰਤਾਂ ਦਾ ਖਿਤਾਬ ਮਿਲਿਆ ਸੰਤ ਬਾਬਾ ਜੀ ਬਾਬਾ ਗੁਰਦੇਵ ਸਿੰਘ ਜੀ ਸ਼ਹੀਦੀ ਬਾਗ ਤੋਂ, ਉਹਨਾਂ ਮਹਾਂਪੁਰਖਾਂ ਦੀਆਂ ਬੜੀਆਂ ਵੱਡੀਆਂ ਸੇਵਾਂ ਹੈ। ਸੋ ਇਸ ਸਮੇਂ ਦੇ ਨਾਲ ਅਸੀਂ ਮਹਾਂ ਜਥੇਬੰਦੀ ਦੇ ਨਾਲ ਵੀ ਜੁੜੇ ਹਾਂ ਤੇ ਕਿਰਤ ਵੀ ਕਰ ਰਹੇ ਹਾਂ ਜੀ, ਕਿਰਤ ਵੀ ਕਰ ਰਹੇ ਹਾਂ। ਜੋ ਗੁਰੂ ਨਾਨਕ ਪਾਤਸ਼ਾਹ ਕਹਿ ਕੇ ਗਏ ਵੀ ਕਿਰਤ ਵੀ ਸਿੱਖ ਨੇ ਕਰਨੀ ਆ, ਉਹ ਵੀ ਕਰੀ।
ਜਦੋਂ ਜਦੋਂ ਹਾਂ ਬਿਲਕੁਲ, ਵੰਡ ਵੀ ਕਰਨੀ ਹੈ, ਵੰਡ ਵੀ ਕਰੋ, ਕਿਰਤ ਕਰੋ, ਉਹਨਾਂ ਨੇ ਉਪਦੇਸ਼ ਦਿੱਤਾ। ਤੇ ਇੱਕ ਗੱਲ ਹੋਰ ਦੱਸੋ ਕਿ ਜਦੋਂ ਬੱਸ ਖੜਦੀ ਹੈ ਕਿਤੇ ਟਾਈਮ ਮਿਲਦਾ ਫਿਰ ਉੱਥੇ ਵੀ ਬਾਣੀ ਦਾ ਪਾਠ ਕਰਦੇ ਹੋ, ਸਮਾਂ ਮਿਲਦਾ ਮਾੜਾ?
ਬਿਲਕੁਲ ਜੀ। ਬਾਬਾ ਜੀ ਸਮਾਂ ਤੇ ਮਹਾਂਪੁਰਖ ਕਹਿੰਦੇ ਆ ਕਿ ਸਮਾਂ ਜਦੋਂ ਵੀ ਹੁਣ ਵੀ ਆਪਣੇ ਸਵਾਸ ਚੱਲਦੇ ਆ, ਸਤਿਨਾਮ ਵਾਹਿਗੁਰੂ ਦਾ ਸਵਾਸ ਕਰਦੇ ਰਹੋ ਜਾਪ, ਮਤਲਬ ਟਾਈਮ ਨਹੀਂ ਬਾਣੀ ਦਾ ਹੁੰਦਾ, ਆਪ ਹੀ ਮਤਲਬ ਸਤਿਗੁਰੂ ਵਾਹਿਗੁਰੂ ਦਾ ਨਾਮ ਲੈ ਲੈ ਕੇ ਮਹਾਰਾਜ ਇੱਦਾਂ ਮਤਲਬ ਕੰਮ ਚੱਲਦਾ ਰਹਿੰਦਾ। ਕੋਈ ਇੱਦਾਂ ਦਾ ਜਦੋਂ ਸਮਾਂ ਮਿਲਦਾ ਤੁਸੀਂ ਕਹਿੰਦੇ ਜੋ ਜਿੱਦਾਂ ਕਿਤੇ ਯਾਤਰਾ ਕਰਨ ਦਾ, ਜ਼ਿਆਦਾ ਯਾਤਰਾ 'ਤੇ ਕਰੀਦਾ, ਯਾਤਰਾ ਵੀ ਬਹੁਤ ਕਰੀਦੀ ਆ ਮਹਾਂਪੁਰਖਾਂ ਦੇ ਨਾਲ, ਜਦੋਂ ਕਿਤੇ ਮੁਹੱਲੇ ਕੱਢਦੇ ਆ, ਜਦੋਂ ਸੇਵਾ।
ਮਹੱਲਿਆਂ ਤੇ ਵੀ ਜਾਂਦੇ ਹੋ, ਉਹ ਉੱਥੇ ਮਹੱਲਾ ਸਜਾਉਣੇ ਜਾ ਕੇ
ਹਾਂਜੀ ਬਾਬਾ ਜੀ ਬਿਲਕੁਲ ਬਿਲਕੁਲ ਬਾਬਾ ਜੀ, ਅਨੰਦਪੁਰ ਸਾਹਿਬ ਜੀ ਦਾ ਆ, ਫਤਿਹਗੜ੍ਹ ਸਾਹਿਬ ਜੀ ਦਾ ਕਰਤੱਵ ਸਾਰੇ ਜੀ, ਸਿੱਖ ਨੂੰ ਕਰਤੱਵ ਸਾਰੇ ਆਉਂਦੇ ਆ।
ਕਿਹੜੇ ਕਿਹੜੇ ਕਰਤੱਵ ਤੁਸੀਂ ਵੀ ਕਰਦੇ ਹੋ?
ਮਾਂ ਬਾਬਾ ਜੀ ਹੁਣੀ ਆਪਣੇ ਨਿਸ਼ਾਨਾਂ ਦੀ ਸੇਵਾ ਵੀ ਦਿੰਦੇ ਆ, ਲੰਗਰ ਦੀ ਸੇਵਾ ਵੀ ਦਿੰਦੇ ਆ, ਸ਼ਰਦਾਈਆਂ ਦੀ ਸੇਵਾ ਵੀ ਦਿੰਦੇ ਆ, ਦੇਗਾਂ ਦੀਆਂ ਮਤਲਬ ਸੇਵਾ ਵੀ ਦਿੰਦੇ ਆ। ਜੋ ਮਹਾਂਪੁਰਖਾਂ ਨੇ ਬਚਨ ਕਰਤਾ ਉਹਨਾਂ 'ਤੇ ਅਟਲ ਰਹਿ ਕੇ ਕਰਨੀ ਪੈਂਦੀ।
ਛੁੱਟੀ ਮਿਲ ਜਾਂਦੀ ਹੈ ਫਿਰ ਜਦੋਂ ਖਾਲਸੇ ਦੇ ਦਿਨ ਹੁੰਦੇ ਨੇ, ਜਦੋਂ ਅਨੰਦਪੁਰ ਸਾਹਿਬ ਜਦੋਂ ਖਾਲਸਾ ਪੰਥ ਤਾਂ ਮਿਲ ਜਾਂਦੀ ਹੈ?
ਬਿਲਕੁਲ ਜੀ, ਛੁੱਟੀ ਮਿਲ ਮਿਲ ਜਾਂਦੀ ਹੈ, ਛੁੱਟੀ ਸਾਨੂੰ ਮਿਲ ਜਾਂਦੀ ਆ, ਕਿਉਂਕਿ ਸਾਹਿਬ ਸਾਰੇ ਸਤਿਕਾਰ ਕਰਦੇ ਆ, ਛੁੱਟੀ ਦੇ ਦਿੰਦੇ ਆ, ਕੋਈ ਪੰਜ ਪੰਜ ਚਾਰ ਚਾਰ ਦਿਨ ਯਾਤਰਾ 'ਤੇ ਲਾ ਆਈਦੇ।
ਕਿਸੇ ਖਾਸ ਜਿਸ ਤਰ੍ਹਾਂ ਐਸ ਜੀ ਪੀ ਸੀ ਨੇ ਜਾਂ ਕਿਸੇ ਸਿੱਖ ਜਥੇਬੰਦੀ ਨੇ, ਤੁਸੀਂ ਸਿੱਖੀ ਨੂੰ ਵੀ ਪ੍ਰਮੋਟ ਕਰ ਰਹੇ ਹੋ, ਕਿਰਤ ਵੀ ਕਰ ਰਹੇ ਹੋ, ਹਨਾ, ਆਪਣੀ ਡਿਊਟੀ ਨਿਭਾ ਰਹੇ ਹੋ ਤਨਦੇਹੀ ਦੇ ਨਾਲ, ਕੋਈ ਮਾਣ ਸਤਿਕਾਰ, ਕੋਈ ਸਨਮਾਨ ਮਿਲਿਆ ਅੱਜ ਤੱਕ ਵੱਡੇ ਤੌਰ ਤੇ ਕੋਈ?
ਨਹੀਂ, ਇੱਦਾਂ ਦਾ ਨਹੀਂ ਜੀ ਕੋਈ ਮਿਲਿਆ।
ਜਾਂ ਸਰਕਾਰ ਵੱਲੋਂ ਮਿਲਿਆ ਵੀ ਇਹਨਾਂ ਨੇ ਸਿੱਖੀ ਨੂੰ ਪ੍ਰਮੋਟ ਕੀਤਾ ਨਾਲ ਨਾਲ?
ਸਰਕਾਰ ਵੱਲੋਂ ਵੈਸੇ ਤੇ ਅਫਸਰਸ਼ਾਹੀ ਜਿਹੜੇ ਆ ਉਹਦਾ ਆਪਾਂ ਨੂੰ ਪ੍ਰੇਮ ਕਰਦੇ ਰਹਿੰਦੇ ਆ, ਅਵਾਰਡ ਨਹੀਂ ਉਹ ਨਹੀਂ ਦਿੱਤਾ।
ਅਵਾਰਡ ਨਹੀਂ ਕੋਈ ਮਿਲਿਆ?
ਚਲੋ ਕੋਈ ਨਹੀਂ, ਵਾਕਿਆ ਸਾਡੇ ਕੋਲ ਰਾਜ ਭਾਗ ਸਾਰਾ ਕੁਛ ਆ, ਕੋਈ ਇੱਦਾਂ ਦਾ ਮਨ ਦੇ ਵਿੱਚ ਹੈ ਨਹੀਂ ਇੱਛਾ ਕਿ ਸਾਨੂੰ, ਪਰ ਆਪਾਂ ਇਹ ਆ ਵੀ ਗੁਰੂ ਦੇ ਸਿੱਖ ਹੋ ਕੇ ਤਿਆਰ ਬਰ ਤਿਆਰ ਚੌਵੀ ਘੰਟੇ ਇੱਦਾਂ ਹੀ ਰਹੀਦਾ ਮਹਾਂਪੁਰਖਾਂ।
ਕੀ ਸੁਨੇਹਾ ਕੀ ਹੈ ਸਮਾਜ ਨੂੰ, ਕੀ ਸੁਨੇਹਾ ਦੇਣਾ ਚਾਹੁੰਦੇ
ਸੁਨੇਹਾ ਇਹੀ ਹੈ ਜੀ, ਜੋ ਆਪਾਂ ਨੂੰ ਦਰਗਾਹ ਦੇ ਵਿੱਚ ਸਾਡਾ ਨਿਆਂ ਹੋਣਾ ਆ, ਬਾਣੀ ਬਾਣੇ ਤੇ ਧਾਰਨੀ ਹੋਈ ਏ, ਨਿਤਨੇਮ ਦੀ ਦਾਤਾ ਬਖਸ਼ੇ ਤੇ ਤਿਆਰ ਬਰ ਤਿਆਰ ਚੌਵੀ ਘੰਟੇ ਰਹੀਏ। ਮੈਂ ਇਹੋ ਕਹਿਣਾ, ਜਿਨ੍ਹਾਂ ਨੇ ਨਹੀਂ ਅੰਮ੍ਰਿਤ ਛਕਿਆ ਹੁਣ ਤੱਕ, ਉਹਨਾਂ ਨੂੰ ਬੇਨਤੀ ਆ ਕਿ ਬਾਣੀ ਬਾਣੇ 'ਚ ਆ ਕੇ ਅੰਮ੍ਰਿਤ ਛਕ ਕੇ ਦਸਵੇਂ ਪਾਤਸ਼ਾਹ ਜੀ ਦੇ ਲੜ ਲੱਗੋ।
ਡਰਾਈਵਰਾਂ ਵੀਰਾਂ ਨੂੰ, ਕੀ ਸੁਨੇਹਾ?
ਡਰਾਈਵਰ ਵੀਰਾਂ ਨੂੰ ਇਹੀ ਆ, ਬਹੁਤ ਬਹੁਤ ਪਹਿਲੇ ਵਾਲੀ ਸਮਾਂ ਨਹੀਂ ਰਿਹਾ ਜੀ ਹੁਣ, ਹੁਣ ਬਹੁਤ ਸਮਾਂ ਚੇਂਜ ਹੁੰਦਾ ਜਾ ਰਿਹਾ। ਬਹੁਤ ਆਪਣੇ ਡਰਾਈਵਰ ਵੀਰ ਆ ਜਿੰਨੇ ਵੀ ਆ, ਉਹ ਮੇਰੇ ਭਰਾ ਕੋਈ ਦਾੜ੍ਹੀ ਰੱਖ ਰਿਹਾ ਆ, ਕੋਈ ਕੇਸ ਰੱਖ ਰਿਹਾ ਆ, ਕੋਈ ਅੰਮ੍ਰਿਤ ਛਕ ਕੇ ਆ ਰਿਹਾ। ਮੇਰੇ ਡਿਪੂ ਦੇ ਵਿੱਚ ਕੋਈ ਬਟਾਲਾ ਡਿਪੂ ਆ, ਜਿੰਨੇ ਵੀ ਆ, ਬਹੁਤ ਜ਼ਿਆਦਾ ਚੇਂਜ ਹੁੰਦਾ ਜਾ ਰਿਹਾ ਸਮਾਂ ਦਿਨ ਤੋਂ ਦਿਨ ਵੀ।
ਤੁਸੀਂ ਨੇ ਉਹ ਧਾਰਨਾ ਨੂੰ ਵੀ ਬਦਲਤਾ। ਕਈ ਲੋਕ ਨੇ, ਕੁਝ ਕੁ ਹੁੰਦੇ ਨੇ ਲੋਕ, ਸਾਰੇ ਨਹੀਂ ਹੁੰਦੇ, ਉਹ ਕਹਿੰਦੇ ਨੇ ਵੀ ਨਿਹੰਗ ਸਿੰਘ ਤਾਂ ਜੀ ਕੰਮ ਨਹੀਂ ਕਰਦੇ। ਉਹ ਧਾਰਨਾ ਵੀ ਤੁਸੀਂ ਤਾਂ ਬਦਲ ਕੇ ਰੱਖ ਦਿੱਤੀ ਵੀ ਨਹੀਂ ਭਾਈ, ਇਹ ਤਾਂ ਕਿਰਤ ਕਰ ਸਕਦੇ ਨੇ, ਆਪਣੇ ਹੱਕ ਦੇ ਲਈ ਕੰਮ ਕਰ ਸਕਦੇ ਨੇ, ਰੋਟੀ ਖਾਣ ਦੇ ਲਈ ਤਾਂ ਸਭ ਕੁਝ ਕਰ ਸਕਦੇ।
ਨਹੀਂ, ਇਹ ਇਹ ਸਭ ਇਹਦਾ ਪਤਾ ਮਤਲਬ ਦੁਨੀਆ ਦਾ ਜੀ ਪਤਾ ਨਹੀਂ ਲੱਗਦਾ। ਜੇ ਕੰਮ ਕਰਨ ਲੱਗ ਪਈਏ ਫੇਰ ਕਹਿੰਦੇ ਜੀ ਨਿਹੰਗ ਸਿੰਘ ਕੰਮ ਕਰਦਾ ਜੀ, ਇਹ ਵੀ ਇਹ ਮਤਲਬ ਕੰਮ ਕਰ ਸਕਦਾ, ਤੇ ਜੇ ਇਹ ਨਾ ਕਰੀਏ ਤੇ ਫੇਰ ਕਹਿੰਦੇ ਇਹ ਤੇ ਵਿਹਲੇ ਆ ਜੀ, ਨਿਹੰਗ ਸਿੰਘ ਵਿਹਲੇ ਆ। ਪਰ ਇਹ ਨਿਹੰਗ ਸਿੰਘਾਂ ਦੀ ਦੇਣ ਬੜੀ ਵੱਡੀ ਆ ਜੀ।
ਬਿਲਕੁਲ।
ਇਹ ਇਤਿਹਾਸ ਜੇ ਵੇਖਿਆ ਜਾਏ ਤਾਂ ਬਹੁਤ ਵੱਡਾ ਹੈ। ਨਿਹੰਗ ਸਿੰਘ ਅੱਜ ਨਾ ਹੁੰਦੇ ਤਾਂ ਅੱਜ ਅੱਜ ਇੱਥੇ ਤੱਕ ਨਾ ਇਹ ਪੰਜਾਬ ਇੱਦਾਂ ਦਾ ਸੱਜਿਆ ਹੁੰਦਾ। ਦਸਵੇਂ ਪਾਤਸ਼ਾਹ ਜੀ ਨੇ ਤਿਆਰ ਬਰ ਤਿਆਰ ਫੌਜ ਕਰ ਗਿਆ ਤੇ ਅੱਜ ਅਸੀਂ ਉਹਨਾਂ ਦੇ ਮਹਾਂਪੁਰਖਾਂ ਜੀ ਦੇ ਬਚਨਾਂ 'ਤੇ ਭਗਵਾਨ।
ਉਹਨਾਂ ਨੌਜਵਾਨਾਂ ਨੂੰ ਕੀ ਸੁਨੇਹਾ ਜਿਹੜੇ ਕੁਝ ਲੋਕ ਪੰਜਾਬ ਦੇ ਵਿੱਚ, ਕੁਝ ਕੁ ਨੌਜਵਾਨ ਨੇ ਜਿਹੜੇ ਗਲਤ ਰਾਹ ਚੱਲ ਪਏ ਨੇ, ਡਰੱਗ ਵੱਲ ਚੱਲ ਪਏ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ?
ਉਹਨਾਂ ਨੂੰ ਸੁਨੇਹਾ ਇਹੀ ਹੈ ਕਿ ਜਿਹੜਾ ਇਹ ਆਪਣਾ ਸਮਾਂ ਇਹ ਬਾਰ-ਬਾਰ ਨਹੀਂ ਮਿਲਣਾ ਵੀਰ ਜੀ। ਆਪਣੇ ਤਿਆਰ ਬਰ ਤਿਆਰ ਹੋ ਕੇ, ਆਪਣੀ ਬਾਣੀ ਬਾਣੀ ਦੇ ਧਾਰਨੀ ਹੋ ਕੇ ਦਸਵੇਂ ਪਾਤਸ਼ਾਹ ਦੇ ਲੜ ਲੱਗੋ। ਜਿਹੜਾ ਅਸੀਂ ਕੰਮ ਕਰਨ ਆਏ ਹਾਂ ਸੰਸਾਰ ਦੇ ਉੱਤੇ, ਅਸੀਂ ਨਸ਼ੇ ਨਹੀਂ ਕਰਨ ਆਏ, ਨਾ ਹੀ ਕੋਈ ਟੀਕੇ ਲਾਉਣ ਆਏ ਹਾਂ। ਅਤੇ ਸ ਸਭ ਤੋਂ ਵੱਡਾ ਤੁਸੀਂ ਇਹ ਗੱਲ ਮੁੱਦਾ ਚੁੱਕਤਾ ਆ, ਨਸ਼ੇ ਦਾ ਬਹੁਤ ਚੱਲ ਰਿਹਾ ਜੀ, ਇਹ ਡਰੱਗਸ ਦਾ ਬਹੁਤ ਜ਼ਿਆਦਾ ਚੱਲ ਰਿਹਾ ਆ। ਪਿੰਡ ਪਿੰਡ ਹੁਣ ਤੱਕ ਇਹਦੇ ਸ਼ਹਿਰਾਂ 'ਚ ਹੁਣ ਤਾਂ ਪਿੰਡ ਪਿੰਡ ਜ਼ਿਆਦਾ ਚੱਲ ਪਿਆ। ਪਰ ਨੌਜਵਾਨਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਇਹ ਸਾਰੇ ਕੰਮ ਛੱਡ ਕੇ ਦਸਵੇਂ ਪਾਤਸ਼ਾਹ ਦੇ ਲੜ ਲਾ ਕੇ ਗੁਰੂ ਵਾਲੇ ਬਣ ਕੇ।
ਇਸ ਤੋਂ ਇਲਾਵਾ ਹੁਣ ਤੱਕ ਦੇ ਦੌਰ ਦੇ ਵਿੱਚ ਕਿੰਨੇ ਸਾਲ ਦਾ ਕੈਰੀਅਰ ਤੁਹਾਡਾ ਰਿਹਾ? ਕੋਈ ਕਈ ਵਾਰ ਐ ਹੁੰਦਾ ਵੀ ਜਿਹੜੇ ਨਿਹੰਗ ਸਿੰਘ ਹੁੰਦੇ ਨੇ ਜਾਂ ਜਿਹਦੇ ਤਲਵਾਰ ਪਾਈ ਹੁੰਦੀ ਆ, ਤਾਂ ਉਹਨਾਂ ਨੂੰ ਕਈ ਵਾਰ ਨਫ਼ਰਤੀ ਟਿੱਪਣੀ ਦਾ ਸਾਹਮਣਾ ਕਰਨਾ ਪਿਆ। ਤੁਹਾਡੇ ਨਾਲ ਕਦੇ ਹੁਣ ਤੱਕ ਦੇ ਸਫ਼ਰ ਦੇ ਵਿੱਚ ਅਜਿਹੀ ਕੋਈ ਘਟਨਾ ਵਾਪਰੀ?
ਨਹੀਂ ਜੀ, ਮੇਰੇ ਨਾਲ ਨਹੀਂ ਟੱਪਾ। ਸਾ ਸਾਡਾ ਇੱਕ ਆਪਣਾ ਅਸੀਂ ਪੇਜ ਵੀ ਬਣਾਇਆ ਆ ਅਤੇ ਉਸ ਦੇ ਉੱਪਰ ਵੀ ਨਹੀਂ ਤਾਂ ਕੋਈ ਕਮੈਂਟ ਆਉਂਦੇ ਆ ਕਈ ਉੱਦਾਂ ਦਾ, ਪਰ ਦਸਵੇਂ ਪਾਤਸ਼ਾਹ ਜੀ ਦੇ, ਬਾਬਾ ਦੀਪ ਸਿੰਘ ਸਾਹਿਬ ਜੀ ਦੀ ਇੰਨੀ ਕਿਰਪਾ ਰਹੀ ਆ ਕਿ ਅਜੇ ਤੱਕ ਕੋਈ ਟਿੱਪਣੀ ਨਹੀਂ ਹੋਈ।
ਦਿੱਲੀ 'ਚ ਵੀ ਪੂਰਾ ਸਤਿਕਾਰ ਮਿਲਦਾ, ਦੇਖਦੇ ਹੋਣਗੇ ਲੋਕ ਖੜ ਖੜ ਕੇ ਵੀ ਹੈਰਾਨ ਜੇ ਰਹਿ ਜਾਂਦੇ ਹੋਣਗੇ ਵੀ ਯਾਰ ਨਿਹੰਗ ਸਿੰਘ ਦੇ ਬਾਣੇ 'ਚ ਵੀ ਡਰਾਈਵਰ ਸਰਕਾਰੀ ਹੋਈ।
ਬਿਲਕੁਲ ਜੀ, ਆ ਮਿਲਦੇ ਮਿਲਦੇ ਆ, ਉਹ ਪੇਜ ਬਣਿਆ ਆ ਪੇਜ। ਉਹ ਜਦੋਂ ਉਹ ਬਹੀਦਾ ਨਾ ਸੀਟ ਦੇ ਉੱਪਰ, ਉਹ ਵੇਖਦੇ ਆ ਵੀ ਇਹ ਨਿਹੰਗ ਸਿੰਘ ਸੀਟ ਦੇ ਉੱਪਰ ਬਹਿ ਗਿਆ, ਲੈ ਕੇ ਜਾਊਂਗਾ ਗੱਡੀ। ਉਹ ਜਦੋਂ ਥੋੜ੍ਹੀ ਬਹੁਤੀ ਚਲਾ ਕੇ ਗਾਂਹ ਲੈ ਜਾਈਏ, ਫਿਰ ਉਹਨਾਂ ਨੂੰ ਥੋੜ੍ਹਾ ਜਿਹਾ ਮਨ ਦੇ ਵਿੱਚ ਹੋ ਜਾਂਦਾ ਵੀ ਪਹਿਲਾਂ ਡਰ ਜਾਂਦੇ, ਕਿਉਂਕਿ ਦਸਵੇਂ ਪਾਤਸ਼ਾਹ ਦੇ ਜਿਹੜੇ ਸਿੱਖ ਆ, ਇਹਨਾਂ ਤੋਂ ਉਹਦਾ ਭੈ ਹੀ ਬਹੁਤ ਇਹਨਾਂ ਦਾ ਹੈਗਾ ਜੀ।
ਫਿਰ ਪਹਿਲਾਂ ਪਹਿਲਾਂ ਡਰ ਜਾਂਦੇ ਨੇ। ਇਹ ਵੀ ਕਈ ਵਾਰ ਹੁੰਦਾ ਕਿ ਜਿਹੜੇ ਸਰਕਾਰੀ ਡਰਾਈਵਰ ਹੁੰਦੇ ਜਾਂ ਕੰਡਕਟਰ, ਉਹਨਾਂ ਨੂੰ ਵਰਦੀ ਪਾਉਣੀ ਹੁੰਦੀ ਹੈ, ਤੁਹਾਨੂੰ ਛੋਟ ਮਿਲੀ ਹੋਈ ਹੈ?
ਹਾਂਜੀ, ਨਹੀਂ, ਇੱਦਾਂ ਦਾ ਕੋਈ ਚੱਕਰ ਨਹੀਂ ਆ। ਪਿੱਛੇ ਜੇ ਕੋਈ ਸਮਾਂ ਇੱਦਾਂ ਦਾ ਮਿਲਿਆ ਕਿ ਡਾਇਰੈਕਟਰ ਪਾ ਡਾਇਰੈਕਟਰ ਮੈਡਮ ਹੀ ਉਹਨਾਂ ਦੇ ਕੋਲ ਗਏ ਹਾਂ ਅਤੇ ਉਹ ਮਤਲਬ ਹਰਿਆਣੇ ਦੇ ਸੀ ਅਤੇ ਉਹਨਾਂ ਨੇ ਮੁੜ ਕੇ ਪੁੱਛਿਆ ਸੀ ਅਤੇ ਮੁੜ ਕੇ ਉਹਨਾਂ ਨੂੰ ਲਾਗੇ ਸਾਡੇ ਇੱਕ ਅਫਸਰ ਇੱਥੋਂ ਦੇ ਪੰਜਾਬ ਦੇ, ਉਹਨਾਂ ਨੇ ਦੱਸਿਆ ਵੀ ਇਹਨਾਂ ਨੂੰ ਅਲਾਊਡ ਹੈ, ਇਹਨਾਂ ਦੇ ਬਾਰੇ ਕੋਈ ਮਤਲਬ ਗੱਲ ਨਹੀਂ, ਕੋਈ ਇੱਦਾਂ ਦਾ ਨਹੀਂ ਚੱਕਰ ਹੀ ਨਹੀਂ ਬਣਿਆ ਜੀ ਕਿਸੇ ਨੇ, ਮਤਲਬ ਵਰਦੀ ਬਾਰੇ ਕੋਈ ਚੱਕਰ ਹੀ ਨਹੀਂ ਹੋਇਆ। ਇਹੀ ਵਰਦੀ ਸਾਡੀ ਜੀ, ਲਾਸਟ ਤੱਕ ਇਹੀ ਵਰਦੀ ਹੈ ਹੁਣ ਬਸ।
ਬਹੁਤ ਬਹੁਤ ਧੰਨਵਾਦ। ਤਾਂ ਇਹ ਨਿਹੰਗ ਸਿੰਘ ਸੀ ਜਿਹੜੇ ਡਰਾਈਵਰੀ ਕਰਦੇ ਨੇ ਪੰਜਾਬ ਰੋਡਵੇਜ਼ ਦੇ ਵਿੱਚ, ਤਨਦੇਹੀ ਦੇ ਨਾਲ ਆਪਣੀ ਡਿਊਟੀ ਨਿਭਾਉਂਦੇ ਨੇ, ਤਾਂ ਕਿਰਤ ਕਰ ਰਹੇ ਨੇ। ਸਾਡੇ ਨਾਲ ਉਹਨਾਂ ਦੇ ਸਾਥੀ ਵੀ ਨੇ ਜਿਹੜੇ ਕੰਡਕਟਰ ਉਹਨਾਂ ਦਾ ਸਾਥ ਦਿੰਦੇ ਨੇ ਇਸ ਸਫ਼ਰ ਦੇ ਵਿੱਚ। ਬਾਈ ਜੀ, ਕੀ ਨਾਮ ਆ ਤੁਹਾਡਾ?
ਗੁਰਵਿੰਦਰ ਸਿੰਘ ਸਰ।
ਅਹ ਖਾਲਸਾ ਜੀ ਦੇ ਨਾਲ ਡਿਊਟੀ ਨਿਭਾਉਂਦੇ ਹੋ, ਕਿਵੇਂ ਫਖਰ ਮਹਿਸੂਸ ਕਰਦੇ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ।
ਸਤਿਕਾਰ ਦਿੰਦੇ ਨੇ ਲੋਕ ਫਿਰ?
ਬਹੁਤ ਜ਼ਿਆਦਾ ਜੀ। ਹਾਂਜੀ।
ਕਈ ਕਈ ਜਣੇ ਤਾਂ ਮੈਂ ਕਹਿੰਦਾ ਜਿਵੇਂ ਖਾਲਸਾ ਜੀ ਦੱਸ ਰਹੇ ਸੀ, ਹੈਰਾਨ ਰਹਿ ਜਾਂਦੇ ਨੇ ਵੀ ਕਿ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਵੀ ਕੋਈ ਡਰਾਈਵਰ ਹੋ ਸਕਦਾ, ਬੱਸ ਚਲਾ ਸਕਦਾ।
ਹਾਂਜੀ ਹਾਂਜੀ, ਸਹੀ ਗੱਲ। ਬਹੁਤ ਇਹ ਆ ਕਿ ਲੋਕ ਹੈਰਾਨ ਹੁੰਦੇ ਦੇਖ ਕੇ ਕਿ ਗੁਰੂ ਦਾ ਸਿੰਘ ਗੱਡੀ ਚਲਾ ਰਿਹਾ, ਉਹ ਵੀ ਰੋਡਵੇਜ ਦੀ। ਹਾਂਜੀ।
ਜਦ ਦਿੱਲੀ ਜਾਂਦੇ ਫਿਰ ਪੂਰਾ ਸਤਿਕਾਰ ਵੀ ਮਿਲਦਾ ਹੋਊਗਾ?
ਬਹੁਤ ਜ਼ਿਆਦਾ ਸਰ, ਬਹੁਤ ਵਧੀਆ ਲੋਕ ਇਹ ਆ ਕਿ ਗਾਈਡ ਕਰਦੇ। ਹਾਂਜੀ।
ਤਾਂ ਉਹਨਾਂ ਦੇ ਸਾਥੀ ਸੀ ਕੰਡਕਟਰ, ਤਾਂ ਖਾਲਸਾ ਜੀ ਨਾਲ ਵੀ ਗੱਲਬਾਤ ਕਰਾਈ। ਗੁਰੂ ਦੀ ਲਾਡਲੀ ਫੌਜ ਇੱਕ ਪਾਸੇ ਤਾਂ ਮੋਰਚਿਆਂ 'ਚ ਵੀ ਡਟੀ ਹੋਈ ਹੈ ਤੇ ਦੂਜੇ ਪਾਸੇ ਇਹ ਸਿੰਘ ਸੀ ਜਿਹੜੇ ਆਪਣੇ ਬਾਣੇ ਦੇ ਵਿੱਚ ਕਿਰਤ ਕਰ ਰਹੇ ਨੇ, ਡਰਾਈਵਰੀ ਕਰ ਰਹੇ ਨੇ। ਉਹਨਾਂ ਨੇ ਉਹਨਾਂ ਨੌਜਵਾਨਾਂ ਨੂੰ ਵੀ ਸੇਧ ਦਿੱਤੀ ਆ, ਸੁਨੇਹਾ ਦਿੱਤਾ ਕਿ ਜਿਹੜੇ ਡਰੱਗ ਦੇ ਵਿੱਚ ਫਸੇ ਹੋਏ ਨੇ ਉਸ ਤੋਂ ਬਾਹਰ ਨਿਕਲੋ, ਖਾਲਸੇ ਦੇ ਨਾਲ ਜੁੜੋ, ਬਾਣੀ ਦੇ ਨਾਲ ਜੁੜੋ, ਤਾਂ ਜ਼ਿੰਦਗੀ ਸਿਰਫ ਇੱਕ ਵਾਰ ਹੀ ਮਿਲਦੀ ਹੈ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, ਚੰਡੀਗੜ੍ਹ।